ਸਤਿ ਸ਼੍ਰੀ ਅਕਾਲ ਜੀ, ਫਿਰ ਤੋਂ ਸਵਾਗਤ ਹੈ ਸਾਡੇ ਇੱਕ ਨਵੇਂ ਵੀਡੀਓ 'ਚ। ਹਾਂਜੀ ਦੋਸਤੋ, ਅੱਜ ਸਾਡੇ ਸਾਹਮਣੇ ਖੜੀ ਹੈ Volkswagen ਦੀ Virtus ਤੇ ਜੋ ਤੁਸੀਂ ਦੇਖ ਰਹੇ ਹੋ ਇਹ ਹੈਗਾ ਦੋਸਤੋ ਟੌਪ ਲਾਈਨ ਇਹਦਾ ਵੇਰੀਐਂਟ, ਦੋ ਹਜ਼ਾਰ ਤੇਈ ਦਾ ਮਾਡਲ ਹੈ ਇਹ। ਤੇ ਸ਼ੁਰੂਆਤ ਕਰਾਂਗੇ ਦੋਸਤੋ ਆਪਾਂ ਇਹਦੇ ਹੈਡਲੈਂਪ ਦੀ। ਸਾਡੇ ਕੋਲ ਗੱਡੀ ਰਿਵਿਊ ਹੋਣ ਵਾਸਤੇ ਆਈ ਹੈ ਤੇ ਆ ਜਾਂਦੇ ਹਾਂ ਦੋਸਤੋ ਆਪਾਂ ਇਹਦੇ ਹੈਡਲੈਂਪ ਤੇ। ਇਹ ਦੋਸਤੋ L E D ਵਿੱਚ ਇਹਦੇ ਹੈਡਲੈਂਪ, ਜੋ ਕਿ ਹਾਈ ਐਂਡ ਲੋ ਬੀਮ ਵਾਸਤੇ ਕੰਮ ਆਉਂਦੇ ਆ। ਇਹ ਦੋਸਤੋ ਇਹਦੇ D R L ਜੋ ਕਿ L E D ਆ, ਉਹ ਵੀ ਬਲਿੰਕ ਕਰ ਰਿਹਾ, ਬਹੁਤ ਵਧੀਆ ਲੱਗ ਰਿਹਾ ਦੇਖਣ ਨੂੰ। ਹੁਣ ਦੋਸਤੋ ਗੱਲ ਕਰਾਂਗੇ ਆਪਾਂ ਇਹਦੇ ਫੋਗ ਲੈਂਪ ਦੀ। ਇਹ ਆ ਦੋਸਤੋ ਦਾ ਫੋਗ ਲੈਂਪ ਜੋ ਕਿ ਹੈਲੋਜਨ ਬੇਸ ਵਿੱਚ ਆਂਦਾ ਵਾ। ਦੋਸਤੋ, ਬਲੈਕ ਐਂਡ ਵਾਈਟ ਵਿੱਚ ਇਹਦਾ ਕੰਬੀਨੇਸ਼ਨ ਬਹੁਤ ਘੈਂਟ ਲੱਗ ਰਿਹਾ। ਪਿਆਨੋ ਬਲੈਕ ਦਾ ਦੋਸਤੋ ਟੱਚ ਦਿੱਤਾ ਗਿਆ ਗੱਡੀ ਵਿੱਚ, ਦੇਖਣ ਨੂੰ ਬਹੁਤ ਹੀ ਵਧੀਆ, ਤੇ ਕ੍ਰੋਮ ਦਾ ਟੱਚ ਵੀ ਲੱਗਾ ਹੋਇਆ, ਬਹੁਤ ਹੀ ਘੈਂਟ ਲੱਗ ਰਿਹਾ। ਕ੍ਰੋਮ ਦੇ ਐਲੀਮੈਂਟ ਦੇਖਣ ਨੂੰ ਸਾਨੂੰ ਬਹੁਤ ਵਧੀਆ ਲੱਗ ਰਿਹਾ। ਗ੍ਰਿਲ 'ਚ ਵੀ ਦੋਸਤੋ ਸਾਨੂੰ ਕ੍ਰੋਮ ਦੇ ਐਲੀਮੈਂਟ ਤੇ ਆਪਣਾ ਲੋਗੋ 'ਚ ਵੀ ਕ੍ਰੋਮ ਦੇ ਐਲੀਮੈਂਟ ਦੇਖਣ ਨੂੰ ਬਹੁਤ ਹੀ ਵਧੀਆ ਲੱਗ ਰਿਹਾ। ਇਹ ਆ ਦੋਸਤੋ ਦੀ ਫਰੰਟ ਦੀ ਲੁੱਕ। ਤੇ ਹੁਣ ਗੱਲ ਕਰਾਂਗੇ ਆਪਾਂ ਦੀ ਚੌੜਾਈ ਦੀ। ਦੋਸਤੋ, ਸਤਾਰਾਂ ਸੌ ਬਵੰਜਾ ਐਮਐਮ ਦੀ ਚੌੜਾਈ ਆ, ਬਹੁਤ ਹੀ ਵਧੀਆ ਦੋਸਤੋ ਡੀਸੈਂਟ ਦੀ ਚੌੜਾਈ ਆ ਤੇ ਦੇਖਣ ਨੂੰ ਬਹੁਤ ਹੀ ਵਧੀਆ ਲੱਗ ਰਹੀ ਗੱਡੀ। ਦੋਸਤੋ, ਅਗਰੈਸਿਵ ਗੱਡੀ ਲੱਗ ਰਹੀ ਆ ਤੇ ਐਜ ਵਗੈਰਾ ਦੋਸਤੋ ਇਹਦੇ ਵਿੱਚ ਕਰੀਜ਼ਸ ਵਗੈਰਾ ਦਾ ਬਹੁਤ ਵਧੀਆ ਯੂਜ਼ ਕੀਤਾ ਗਿਆ ਵਾ ਕੰਪਨੀ ਹੈ। ਦੋਸਤੋ, Volkswagen ਦੀ ਗੱਡੀ ਦਾ ਮਤਲਬ ਜਰਮਨ ਮੇਡ ਆ ਕੰਪਨੀ ਆ ਤੇ ਬਹੁਤ ਹੀ ਟੈਕਨੋਲੋਜੀ ਵਗੈਰਾ ਦਾ ਯੂਜ਼ ਕੀਤੀ ਗਈ ਹੈ ਜਰਮਨ ਦੀ। ਆ ਜਾਂਦੇ ਹਾਂ ਦੋਸਤੋ ਆਪਾਂ ਇਹਦੇ ਸਾਈਡ ਪ੍ਰੋਫਾਈਲ ਤੇ, ਤੁਹਾਨੂੰ ਮੈਂ ਦਿਖਾਨਾ। ਇਹ ਦੋਸਤੋ ਸਾਈਡ ਪ੍ਰੋਫਾਈਲ ਜੋ ਕਿ ਦੇਖਣਾ ਦੋਸਤੋ ਕਿੱਡੀ ਲੰਮੀ ਗੱਡੀ ਹੈ ਨਾ। ਹੁਣ ਗੱਲ ਕਰਾਂਗੇ ਦੋਸਤੋ ਆਪਾਂ ਇਹਦੇ O R V M ਦੀ, ਜੋ ਕਿ ਜੋ ਕਿ ਹੈਗੇ ਆ ਇਲੈਕਟ੍ਰੀਕਲ ਐਡਜਸਟੇਬਲ ਤੇ ਫੋਲਡੇਬਲ, ਤੇ ਉੱਤੇ ਸਾਨੂੰ ਮਿਲਦਾ ਵਾ ਦੋਸਤੋ ਇਹਦੇ L E D indicator, ਦੇਖਣ ਨੂੰ ਬਹੁਤ ਹੀ ਵਧੀਆ, ਤੇ ਬੋਡੀ ਕਲਰ ਦੀ ਓਵਰ O R V M ਆ। ਤਾਂ ਹੁਣ ਗੱਲ ਕਰਾਂਗੇ ਦੋਸਤੋ ਆਪਾਂ ਇਹਦੇ ਟਾਇਰ ਸਾਈਜ਼ ਦੀ। ਆ ਜਾਂਦੇ ਦੋਸਤੋ ਆਪਾਂ ਟਾਇਰ ਪ੍ਰੋਫਾਈਲ ਤੇ, ਜੋ ਕਿ ਹੈਗੀ ਆ ਦੋ ਸੌ ਪੰਜ ਆਰ ਆਰ ਪਚਵੰਜਾ, ਸੋਲਾਂ ਇੰਚ ਦੇ ਦੋਸਤੋ ਇਹਦੇ ਟਾਇਰ ਸਾਈਜ਼ ਆ ਤੇ ਅਲੋਏ ਵੀਲ ਵਾ ਤੇ ਜੋ ਕਿ ਡਾਇਮੰਡ ਕੱਟ ਵਿੱਚ ਆਉਂਦੇ ਆ। ਸਾਹਮਣੇ ਦਾ ਹੈਗਾ ਵਾ ਡਿਸਕ ਬ੍ਰੇਕ ਤੇ ਪਿੱਛੇ ਹੈਗੀ ਇਹਦੀ ਡਰਮ ਬ੍ਰੇਕ। ਦੇਖਣ ਨੂੰ ਦੋਸਤੋ ਬਹੁਤ ਹੀ ਵਧੀਆ ਲੱਗ ਰਹੀ ਹੈ। ਹੁਣ ਗੱਲ ਕਰਾਂਗੇ ਆਪਾਂ ਇਹਦੇ ਗਰਾਊਂਡ ਕਲੀਅਰੈਂਸ ਦੀ, ਜੋ ਕਿ ਹੈਗੀ ਆ ਇੱਕ ਸੌ ਉਨਾਸੀ ਐਮਐਮ, ਤੇ ਲੈਂਥ ਹੈਗੀ ਆ ਦੋਸਤੋ ਇਹਦੀ ਚਾਰ ਪੁਆਇੰਟ ਪੰਜ ਮੀਟਰ ਤੇ ਵੀਲ ਬੇਸ ਹੈਗਾ ਵਾ ਛੱਬੀ ਸੌ ਇਕਵੰਜਾ ਐਮਐਮ, ਜੋ ਕਿ ਬਹੁਤ ਹੀ ਵਧੀਆ ਲੱਗ ਰਿਹਾ ਦੇਖਣ ਨੂੰ। ਦੇਖਣ ਨੂੰ ਦੋਸਤੋ ਗੱਡੀ ਬਹੁਤ ਹੀ ਜ਼ਿਆਦਾ ਸੋਹਣੀ ਆ ਤੇ ਬਹੁਤ ਹੀ ਵਧੀਆ ਲੱਗ ਰਿਹਾ ਵਾ ਦੇਖਣ ਨੂੰ। ਤੇ ਹੁਣ ਗੱਲ ਕਰਾਂਗੇ ਦੋਸਤੋ ਆਪਾਂ ਇਹਦੇ ਡੋਰ ਹੈਂਡਲ ਦੀ। ਇਹ ਆ ਦੋਸਤੋ ਜੀ ਸਾਈਡ ਪ੍ਰੋਫਾਈਲ, ਦੇਖਣ ਨੂੰ ਬਹੁਤ ਹੀ ਵਧੀਆ ਲੱਗ ਰਹੀ ਹੈ ਗੱਡੀ, ਹੈ ਨਾ? ਤੇ ਗੱਲ ਕਰਾਂਗੇ ਦੋਸਤੋ ਆਪਾਂ ਇਹਦੇ ਹੁਣ ਡੋਰ ਹੈਂਡਲ ਦੀ। ਆ ਜਾਂਦੇ ਦੋਸਤੋ ਆਪਾਂ ਇਹਦੇ ਡੋਰ ਹੈਂਡਲ ਵੱਲ, ਤੇ ਇਹ ਆ ਦੋਸਤੋ ਥੋੜਾ ਕ੍ਰੋਮ ਦੇ ਲੱਗਿਆ ਹੋਇਆ ਵਾ ਅਸੈਸਰੀ, ਤੇ ਉੱਤੇ ਦੋਸਤੋ ਸਾਨੂੰ ਮਿਲਦਾ ਵਾ ਸੈਂਸਰ ਬਟਨ, ਮਤਲਬ ਕਿ ਕੀਲੈਸ ਐਂਟਰੀ ਸਾਨੂੰ ਗੱਡੀ ਵਿੱਚ ਮਿਲਦੀ ਆ, ਜੋ ਕਿ ਬਹੁਤ ਹੀ ਵਧੀਆ ਚੀਜ਼ ਵਾ। ਤੇ ਹੁਣ ਗੱਲ ਕਰਾਂਗੇ ਆਪਾਂ ਇਹਦੇ ਫਿਊਲ ਟੈਂਕ ਦੀ। ਤੇ ਦੋਸਤੋ ਆਹ ਵਾ ਇਹਦੀ ਪ੍ਰੋਫਾਈਲ, ਦੇਖਣ ਨੂੰ ਬਹੁਤ ਸੋਹਣੀ ਲੱਗ ਰਹੀ ਹੈ ਨਾ। ਤੇ ਗੱਲ ਕਰਾਂਗੇ ਦੋਸਤੋ ਹੁਣ ਆਪਾਂ ਇਹਦੇ ਫਿਊਲ ਟੈਂਕ ਦੀ। ਇਹ ਹੈ ਦੋਸਤੋ ਇਹਦਾ ਫਿਊਲ ਟੈਂਕ, ਜੋ ਕਿ ਡਰਾਈਵਰ ਸਾਈਡ ਦਿੱਤਾ ਗਿਆ ਵਾ, ਤੇ ਦੋਸਤੋ ਪੰਤਾਲੀ ਲੀਟਰ ਦੀ ਇਹਦੀ ਮਤਲਬ ਕਪੈਸਿਟੀ ਹੈ, ਮਤਲਬ ਪੰਤਾਲੀ ਲੀਟਰ ਆਪਾਂ ਇਹ 'ਚ ਫਿਊਲ ਪਾ ਸਕਦੇ ਆ। ਪੈਟਰੋਲ ਬੇਸ ਦੋਸਤੋ ਸਾਰੀ ਗੱਡੀ ਆ, ਦੇਖਣ ਨੂੰ ਬਹੁਤ ਵਧੀਆ ਲੱਗ ਰਿਹਾ। ਤਾਂ ਹੁਣ ਹੌਲੀ ਹੌਲੀ ਆਪਾਂ ਆ ਜਾਂਦੇ ਇਹਦੇ ਪਿੱਛੇ। ਇਹ ਹੈ ਦੋਸਤੋ ਇਹਦੇ ਰੀਅਰ ਦੀ ਪ੍ਰੋਫਾਈਲ, ਦੇਖਣ ਨੂੰ ਦੋਸਤੋ ਬਹੁਤ ਜ਼ਿਆਦਾ ਘੈਂਟ ਲੱਗ ਰਹੀ ਹੈ। ਦੋਸਤੋ, ਮੇਰੇ ਤਾਂ ਬਹੁਤ ਵਧੀਆ ਲੱਗ ਰਹੀ ਮੈਨੂੰ ਲੁੱਕ ਦੇਖਣ ਨੂੰ। ਇਹ ਦੋਸਤੋ ਦੇ ਟੇਲ ਲੈਂਪ, ਜਿਹਦੇ 'ਚ ਕਿ ਬਲੈਕ ਹੀ ਉਹਦਾ ਯੂਜ਼ ਕੀਤਾ ਗਿਆ ਵਾ। ਆਹ ਵਾ ਦੋਸਤੋ L E D ਵਿੱਚ ਇਹਦੇ ਬਲਬ ਜੋ ਕਿ ਦੇ ਦੇਖਣ ਤੁਹਾਨੂੰ ਮਿਲਦੇ ਆ, ਐਲਈਡੀ ਦੀ ਟੇਲ ਲੈਂਪ ਵਗੈਰਾ। ਤੇ ਆਹ ਵਾ ਦੋਸਤੋ ਇੱਥੇ ਜਿਹੜਾ ਸਟਾਪ ਲੈਂਪ, ਜੋ ਕਿ ਜਦੋਂ ਬ੍ਰੇਕ ਨੱਪਣ ਤੇ ਜਗਦਾ ਬਹੁਤ ਜ਼ਿਆਦਾ ਤੇਜ਼। ਇਹ ਆ ਰਿਵਰਸ ਲੈਂਪ। ਸਾਈਡ ਤੇ ਦੋਸਤੋ ਥੱਲੇ ਦਾ ਇੰਡੀਕੇਟਰ ਤੇ ਬਲੈਕ ਟੱਚ ਬਹੁਤ ਵਧੀਆ ਲੱਗ ਰਿਹਾ ਦੇਖਣ ਨੂੰ। ਸਮੋਕੀ ਸਮੋਕੀ ਥੋੜਾ ਲੱਗ ਰਿਹਾ ਵੀ ਇਹਦਾ ਸਮੋਕ ਜੀ ਕਰਵਾਈ ਹੁੰਦੀ ਆ, ਪਰ ਹੈ ਨਹੀਂ, ਕੰਪਨੀ ਦੇ ਨਾਲ ਹੀ ਆਂਦਾ ਪਿੱਛੋਂ ਇਦਾਂ। ਦੋਸਤੋ, T S I ਦੀ ਇਹਦੇ ਅੰਦਰ ਬੈਚਿੰਗ ਆਂਦੀ ਆ, ਦੇਖਿਓ T S I ਦੀ ਬੈਚਿੰਗ, ਮਤਲਬ ਇੱਕ ਪੁਆਇੰਟ ਜ਼ੀਰੋ ਲੀਟਰ ਦਾ T S I engine ਆਂਦਾ ਵਾ। ਦੇਖਣ ਨੂੰ ਬਹੁਤ ਹੀ ਵਧੀਆ ਲੱਗ ਰਿਹਾ ਦੋਸਤੋ। ਕਰੋਮ ਦਾ ਟੱਚ ਵੀ ਦਿੱਤਾ ਗਿਆ ਵਾ, ਥੱਲੇ ਕੈਮਰਾ ਵਗੈਰਾ, ਵਿਟਸ ਦੀ ਬੈਜਿੰਗ ਤੇ ਤਿੰਨ ਪਾਰਕਿੰਗ ਸਾਨੂੰ ਸੈਂਸਰ ਮਿਲਦੇ ਆ ਦੇਖਣ ਨੂੰ, ਜੋ ਕਿ ਬਹੁਤ ਹੀ ਵਧੀਆ ਲੱਗ ਰਿਹਾ। ਰਿਫਲੈਕਟਰ ਵਗੈਰਾ ਦੋਸਤੋ ਇਹਦੇ ਅੰਦਰ ਦਿੱਤਾ ਗਿਆ ਵਾ ਤੇ ਆਪਣੀ ਕਲੈਡਿੰਗ ਵਗੈਰਾ ਵੀ ਦਿੱਤੀ ਗਈ, ਬਹੁਤ ਹੀ ਵਧੀਆ ਲੱਗ ਰਿਹਾ ਦੇਖਣ ਨੂੰ। ਤੇ ਬਾਕੀ ਇਹ ਆ ਦੋਸਤੋ ਇਹਦਾ ਕੈਮਰਾ ਤੇ ਨਾਲੇ ਵਾਈਟ ਲੈਂਪ ਮਿਲਦੇ ਸਾਨੂੰ, ਜੋ ਕਿ ਨੰਬਰ ਪਲੇਟ ਉੱਤੇ ਲੱਗ ਗਿਆ, ਦੇਖਣ ਨੂੰ ਬਹੁਤ ਹੀ ਵਧੀਆ। ਤੇ ਇਹ ਆ ਦੋਸਤੋ ਇਹਦੀ ਸਾਈਡ ਦੀ ਪ੍ਰੋਫਾਈਲ ਰੀਅਰ ਦੀ। ਤਾਂ ਹੁਣ ਆਪਾਂ ਆ ਜਾਂਦੇ ਹਾਂ ਦੋਸਤੋ ਇਹਦੇ ਅੱਗੇ। ਦੇਖਣ ਨੂੰ ਗੱਡੀ ਬਹੁਤ ਸੋਹਣੀ ਲੱਗਦੀ ਹੈ। ਇਹਦਾ ਪ੍ਰਾਈਸ ਵਗੈਰਾ ਨੂੰ ਪੂਰੀ ਜਸਟੀਫਾਈ ਕਰਦੇ ਜੇ ਵੀ ਹੈਗਾ ਵਾ। ਤੇ ਹੁਣ ਆਪਾਂ ਗੱਲ ਕਰਾਂਗੇ ਥੋੜੀ ਜਿਹੀ ਇਹਦੇ
ਲੁੱਕ ਦੋਸਤੋ ਗੱਡੀ ਦੀ ਕਿੱਡੀ ਘੈਂਟ ਲੱਗਦੀ ਹੈ। ਤੇ ਹੁਣ ਆਪਾਂ ਦੋਸਤੋ ਗੱਲ ਕਰਾਂਗੇ ਇਹਦੇ ਬੂਟ ਸਪੇਸ ਦੀ। ਇਹ ਆ ਦੋਸਤੋ ਬੂਟ ਸਪੇਸ, ਤੇ ਦੋਸਤੋ ਪੰਜ ਸੌ ਇੱਕੀ ਲੀਟਰ ਦਾ ਇਹਦਾ ਬੂਟ ਸਪੇਸ ਵਾ, ਜੋ ਕਿ ਡੀਸੈਂਟ ਆ, ਮਤਲਬ ਬਹੁਤ ਹੀ ਵਧੀਆ, ਮਤਲਬ ਘੱਟ ਵੀ ਨਹੀਂ ਆ ਤੇ ਜ਼ਿਆਦਾ ਵੀ ਨਹੀਂ ਆ, ਪਰ ਜਿਹੜਾ ਕੰਪੀਟੀਸ਼ਨ ਵਿੱਚ ਆਉਂਦਾ ਵਾ ਉਦੋਂ ਥੋੜਾ ਘੱਟ ਵਾ। ਸਲਾਵੀਆ ਵਿੱਚ ਦੋਸਤੋ ਪੰਜ ਸੌ ਸਾਢੇ ਪੰਜ ਸੌ ਲੀਟਰ ਦਾ ਬੂਟ ਸਪੇਸ ਆਉਂਦਾ ਵਾ। ਠੀਕ ਠਾਕ ਆ ਦੋਸਤੋ ਵੈਸੇ ਬੂਟ ਸਪੇਸ ਇਹਦਾ, ਆਰਾਮ ਨਾਲ ਚਾਰ ਪੰਜ ਬੈਗ ਆ ਜਾਂਦੇ ਆ ਤੇ ਕਲੈਡਿੰਗ ਵਗੈਰਾ ਦਿੱਤੀ ਗਈ ਆ, ਕਵਰ ਵਗੈਰਾ ਕੀਤਾ ਗਿਆ ਬਹੁਤ ਹੀ ਵਧੀਆ ਤਰੀਕੇ ਨਾਲ। ਹੁਣ ਦੋਸਤੋ ਗੱਲ ਕਰਾਂਗੇ ਆਪਾਂ ਇਹਦੇ ਸਟੱਪਨੀ, ਮਤਲਬ ਇਹਦੇ ਸਟੀਲ ਰਿਮ ਦੀ, ਜੋ ਉਹਦਾ ਟਾਇਰ ਸਾਈਜ਼ ਤੁਹਾਨੂੰ ਮੈਂ ਦਿਖਾਉਂਦਾ ਵਾ। ਇਹ ਦੋਸਤੋ ਇਹਦਾ ਜੈਕ ਵਗੈਰਾ ਤੇ ਥੱਲੇ ਆ ਸਟੱਪਨੀ, ਤੇ ਟਾਇਰ ਸਾਈਜ਼ ਦੋਸਤੋ ਹੈਗਾ ਵਾ ਪੰਦਰਾਂ ਇੰਚ, ਮਤਲਬ ਦੋ ਇੱਕ ਸੌ ਪਚਾਨਵੇਂ ਪਚਵੰਜਾ ਆਰ ਪੰਦਰਾਂ, ਪੰਦਰਾਂ ਇੰਚ ਦਾ ਦੋਸਤੋ ਲੋ ਪ੍ਰੋਫਾਈਲ ਇਹਦਾ ਸਟੱਪਨੀ ਆ। ਚਲੋ ਠੀਕ ਠਾਕ, ਪੈਂਚਰ ਵਗੈਰਾ ਜਦੋਂ ਗੱਡੀ ਹੋਏ ਉਦੋਂ ਆਪਾਂ ਇਹਦਾ ਯੂਜ਼ ਕਰ ਸਕਦੇ ਹਾਂ। ਤੇ ਬਾਕੀ ਦੋਸਤੋ ਗੱਡੀ ਤੁਹਾਨੂੰ ਕਿੱਦਾਂ ਦੀ ਲੱਗੀ ਇਹਦੀ? ਮੈਨੂੰ ਤਾਂ ਦੋਸਤੋ ਲੁੱਕ ਬਹੁਤ ਜ਼ਿਆਦਾ ਘੈਂਟ ਲੱਗੀ ਆ, ਮਤਲਬ ਐਜ ਵਗੈਰਾ ਜਿਹੜੀ ਫਿਟਿੰਗ ਐਂਡ ਫਿਨਿਸ਼ ਦਿੱਤਾ ਗਿਆ ਵਾ ਜਰਮਨ ਟੈਕਨੋਲੋਜੀ ਦੇ ਵਿੱਚ ਯੂਜ਼ ਕਰਕੇ, ਬਹੁਤ ਹੀ ਜ਼ਿਆਦਾ ਠੀਕ ਠਾਕ ਦੋਸਤੋ ਘੈਂਟ ਲੱਗਦੀ ਆ ਦੇਖਣ ਨੂੰ ਗੱਡੀ। ਤਾਂ ਫੀਚਰ ਵਗੈਰਾ ਤਾਂ ਦੋਸਤੋ ਵੈਸੇ ਵੀ ਬਹੁਤ ਹੀ ਜ਼ਿਆਦਾ ਇਹਦੇ ਅੰਦਰ ਆਉਂਦੇ ਆ, ਫੀਚਰ ਦੀ ਕੋਈ ਕਮੀ ਨਹੀਂ ਗੱਡੀ ਵਿੱਚ। ਤੇ ਆਹ ਵਾ ਦੋਸਤੋ ਇਹਦਾ ਡਿਫੋਗਰ ਤੇ ਹਾਈ ਮਾਊਂਟ ਸਟਾਪ ਲੈਂਪ, ਉੱਪਰ ਹੈਗਾ ਸ਼ਾਰਕ ਫਿਨ ਐਂਟੀਨਾ, ਤੇ ਦੇਖਣ ਨੂੰ ਦੋਸਤੋ ਬਹੁਤ ਹੀ ਵਧੀਆ ਲੱਗ ਰਿਹਾ ਵਾ। ਬਸ ਇਹਦੇ ਅੰਦਰ ਵਾਈਪਰ ਨਹੀਂ ਆਉਂਦਾ, ਉਹ ਮੇਰੇ ਖਿਆਲ ਨਾਲ ਦੋਸਤੋ ਇਹਦੇ ਟੋਪ ਜਿਹੜਾ ਟੋਪ ਵੇਰੀਐਂਟ ਆਉਂਦਾ, ਮਤਲਬ ਜਿਹੜਾ ਜੀ ਟੀ ਵਗੈਰਾ ਉਹਦੇ ਵਿੱਚ ਆਉਂਦਾ ਵਾ। ਚਲੋ ਠੀਕ ਠਾਕ ਆ ਦੋਸਤੋ। ਇਹ ਆਪਣਾ ਤਿੰਨ ਸੌ ਸੱਠ ਵਿਊ ਗੱਡੀ ਦਾ ਕੰਪਲੀਟ ਹੋ ਚੁੱਕਿਆ ਵਾ। ਤੇ ਆ ਸਾਈਡ ਤੇ ਦੋਸਤੋ ਇੱਧਰ ਵੀ ਸਾਨੂੰ ਮਤਲਬ ਇਹਦਾ ਸੈਂਸਰ ਇੱਕ ਮਿਲਦਾ ਵਾ, ਜਿੱਦਾਂ ਪਰਲੇ ਪਾਸੇ ਡਰਾਈਵਰ ਸਾਈਡ ਮਿਲਦਾ ਨਾ ਕੀਲੈਸ ਐਂਟਰੀ ਵਾਲਾ। ਇਹ ਦੋਸਤੋ ਕਰੀਜ਼ਸ ਵਗੈਰਾ ਦੇਖਣ ਨੂੰ ਬਹੁਤ ਵਧੀਆ ਲੱਗ ਰਿਹਾ ਵਾ। ਦੋਸਤੋ ਇੱਕ ਮਤਲਬ ਅਲੱਗ ਹੀ ਲੁੱਕ ਇਹਦੇ ਨਾਲ ਲੱਗਦੀ ਹੈ ਗੱਡੀ ਦੀ, ਵੀ ਜਿੱਦਾਂ ਬਹੁਤ ਹੀ ਵਧੀਆ ਤਰੀਕੇ ਨਾਲ ਇਹਨੂੰ ਤਿਆਰ ਕੀਤਾ ਗਿਆ ਵਾ। ਵਾਈਪਰ ਵਗੈਰਾ ਦੀ ਦੋਸਤੋ ਗੱਲ ਕਰਾਂਗੇ, ਉਹ ਆਪਣੇ ਰੇਨ ਸੈਂਸਿੰਗ ਹੈਗੇ ਆ, ਵੀ ਆਪਣਾ ਜਦੋਂ ਬਾਰਿਸ਼ ਵਗੈਰਾ ਆਉਂਦੀ ਤਾਂ ਆਟੋਮੈਟਿਕਲੀ ਉਹ ਕਰਨ ਲੱਗ ਪੈਂਦੀ ਯੂਜ਼। ਇਹ ਦੋਸਤੋ ਇਹਦੀ ਪ੍ਰੋਫਾਈਲ ਕੰਪਲੀਟ ਹੋ ਚੁੱਕੀ ਆ ਤਿੰਨ ਸੌ ਸੱਠ ਵਿਊ। ਤਾਂ ਹੁਣ ਦੋਸਤੋ ਗੱਲ ਕਰਾਂਗੇ ਆਪਾਂ ਇਹਦੇ ਇੰਟੀਰੀਅਰ ਦੀ, ਤੇ ਸਭ ਤੋਂ ਪਹਿਲਾਂ ਸਾਨੂੰ ਚਾਹੀਦਾ ਉਹਦੇ ਵਾਸਤੇ ਚਾਬੀ।
ਇਹ ਦੋਸਤੋ ਚਾਬੀ, Volkswagen ਦਾ ਲੋਗੋ ਤੇ ਫਲਿੱਪ ਕੀ ਆ ਦੋਸਤੋ, ਤੇ ਲੋਕ ਐਂਡ ਅਨਲੌਕ ਤੇ ਬੂਟ ਓਪਨ ਦਾ ਬਟਨ ਤਿੰਨ ਵਾ। ਤੇ ਆ ਹੋ ਗਈ ਆਪਣੀ ਗੱਡੀ ਲੋਕ। ਤੁਹਾਨੂੰ ਮੈਂ ਦਿਖਾਣਾ ਇੱਕ ਵਾਰੀ, ਆ ਦੇਖ ਲਿਓ ਇੱਕ ਵਾਰੀ ਸਾਰੀ ਲੁੱਕ। ਤੇ ਇਹ ਆ ਦੋਸਤੋ ਤਿੰਨ ਬਟਨ, ਤਾਂ ਤੁਹਾਨੂੰ ਮੈਂ ਥੋੜਾ ਦਿਖਾਣਾ ਇੱਕ ਵਾਰੀ ਲੋਕ ਕਰਕੇ ਗੱਡੀ। ਇਹ ਆ ਦੋਸਤੋ ਗੱਡੀ ਲੋਕ, ਉਹ ਦੇਖਿਓ ਆਪਣਾ ਆਪ ਹੀ ਫੋਲਡ ਹੋ ਗਿਆ ਮਿਰਰ, ਹਨਾ। ਹੁਣ ਕਰਾਂਗੇ ਆਪਾਂ ਇਹਨੂੰ ਅਨਲੌਕ। ਵਧੀਆ ਫੀਚਰ ਆ ਦੋਸਤੋ ਵੈਸੇ ਇਹ, ਪਰ ਚਾਹੀਦਾ ਵੀ ਸਾਨੂੰ ਇਹ। ਹੁਣ ਆਪਾਂ ਕਰਾਂਗੇ ਇਹਨੂੰ ਅਨਲੌਕ ਤੇ ਇਹ ਹੋ ਜਾ। ਇਹ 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 ਆ ਦੋਸਤੋ ਹੋ ਗਈ ਆਪਣੀ ਗੱਡੀ ਅਨਲੌਕ। ਦੋਸਤੋ ਤੀਸਰਾ ਬਟਨ ਆ, ਮਤਲਬ ਇਹਨਾਂ ਆਪਣਾ ਟੇਲ ਗੇਟ ਓਪਨ ਹੋ ਜਾਂਦਾ ਵਾ, ਲੋ ਅਨਲੌਕ ਵੀ ਤਾਂ ਓਪਨ ਹੋ ਜਾਂਦਾ। ਵੇਖੋ ਕਰਕੇ ਦਿਖਾਇਆ ਨਾ ਤੁਹਾਨੂੰ। ਚਲੋ ਇਹ ਹੋ ਗਿਆ ਓਪਨ। ਤੁਹਾਨੂੰ ਫਿਰ ਇੱਕ ਵਾਰੀ ਮੈਂ ਕਰਕੇ ਦਿਖਾਵਾਂਗਾ ਇਦਾਂ ਹੀ ਓਪਨ। ਤੇ ਇਹ ਪਹਿਲਾਂ ਨੂੰ ਕਰਾਂਗਾ ਬੰਦ। ਇਹ ਦੇਖਿਓ, ਇਹ ਮੈਂ ਬਟਨ ਨੱਪਾਂਗਾ ਤੇ ਇਹਨੇ ਆਪਣਾ ਵੀ ਓਪਨ ਹੋ ਜਾਣਾ। ਇਹ ਇਹ ਦੇਖਿਆ, ਆ ਲਓ, ਇਹ ਹੋ ਗਿਆ ਦੋਸਤੋ ਅਨਲੌਕ ਤੇ ਆਪਣਾ ਆਪ ਹੀ ਓਪਨ। ਕਈ ਮੌਕੇ ਨਹੀਂ ਹੋ ਪਾਉਂਦਾ ਕਿਉਂਕਿ ਇਹਦੇ ਤੇ ਭਾਰ ਵਗੈਰਾ ਹੋਏ ਤੇ ਫਿਰ ਮੁਸ਼ਕਿਲ ਆ ਥੋੜਾ। ਉੱਦਾਂ ਠੀਕ ਠਾਕ ਦੋਸਤੋ ਹੋਗਾ ਓਪਨ। ਤਾਂ ਹੁਣ ਆਪਾਂ ਦੋਸਤੋ ਗੱਲ ਕਰਾਂਗੇ ਇਹਦੇ ਇੰਟੀਰੀਅਰ ਦੀ। ਆ ਜਾਂਦੇ ਦੋਸਤੋ ਇਹਦੇ ਇੰਟੀਰੀਅਰ ਦੇ ਅੰਦਰ।
ਤੇ ਇਹ ਆ ਦੋਸਤੋ ਇਹਦਾ ਡੋਰ ਟ੍ਰਿਮ, ਚਲੋ ਦਿਖਾਣਾ ਤੁਹਾਨੂੰ ਮੈਂ। ਇਹ ਦੋਸਤੋ ਇਹਦਾ ਡੋਰ ਟ੍ਰਿਮ ਜੋ ਕਿ ਦੋ ਕਲਰ ਵਿੱਚ ਦਿੱਤਾ ਗਿਆ ਵਾ, ਬੀਜ ਐਂਡ ਬਲੈਕ, ਦੇਖਣ ਨੂੰ ਬਹੁਤ ਹੀ ਵਧੀਆ। ਥੱਲੇ ਸੌਫਟ ਟੱਚ ਵੀ ਹੈਗਾ ਵਾ ਇੱਧਰ ਦੋਸਤੋ, ਸੌਫਟ ਟੱਚ ਤੇ ਉੱਪਰ ਹੈਗਾ ਆਪਣਾ ਹਾਰਡ ਪਲਾਸਟਿਕ, ਤੇ ਦੇਖਣ ਨੂੰ ਬਹੁਤ ਹੀ ਵਧੀਆ ਲੱਗ ਰਿਹਾ ਵਾ ਦੋਸਤੋ। ਕੰਟਰੋਲ ਵਗੈਰਾ ਜੋ ਕਿ ਲੋਕ ਦੇ ਹੈਗਾ ਵਾ ਤੇ ਪਾਵਰ ਵਿੰਡੋ ਦੇ, ਤੇ ਆਪਣਾ ਸਾਹਮਣੇ ਮਿਰਰ ਐਡਜਸਟ ਕਰਨ ਵਾਸਤੇ ਜਿਹੜਾ ਓ ਆਰ ਵੀ ਐਮ, ਦੇਖਣ ਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ ਵਾ। ਤੇ ਦੋਸਤੋ ਉੱਪਰ ਸਾਨੂੰ ਮਿਲਦਾ ਵਾ ਲੋਕ ਐਂਡ ਅਨਲੌਕ ਕਰਨ ਵਾਸਤੇ, ਇਹ ਲੋਕ ਤੇ ਅਨਲੌਕ ਦਾ ਬਟਨ, ਮਤਲਬ ਇਹਦੇ ਚਾਰੋਂ ਡੋਰ ਵਗੈਰਾ ਕ੍ਰੋਮ ਦਾ ਦੋਸਤੋ ਹੈਂਡਲ ਹਾਈਲਾਈਟ ਕੀਤਾ ਗਿਆ ਵਾ, ਦੇਖਣ ਨੂੰ ਬਹੁਤ ਹੀ ਵਧੀਆ। ਥੱਲੇ ਗੱਲ ਕਰਾਂਗੇ ਤੇ ਦੋਸਤੋ ਥੱਲੇ ਹੈਗਾ ਆਪਣਾ ਅੰਬਰੇਲਾ ਹੋਲਡਰ ਜਾਂ ਆਪਾਂ ਬੋਤਲ ਹੋਲਡਰ ਕਹਿ ਦਾਂਗੇ। ਚਲੋ ਠੀਕ ਠਾਕ ਹੈ ਦੋਸਤੋ, ਡੀਸੈਂਟ ਵਾ, ਇੱਕ ਲੀਟਰ ਵਾਲੀ ਬੋਤਲ ਆਰਾਮ ਨਾਲ ਇਹਦੇ ਅੰਦਰ ਆ ਜਾਏਗੀ। ਤਾਂ ਬਾਕੀ ਦੋਸਤੋ ਗੱਲ ਕਰਾਂਗੇ ਹੁਣ ਆਪਾਂ ਇਹਦੇ ਮਿਊਜ਼ਿਕ ਸਿਸਟਮ ਦੀ। ਦੋਸਤੋ ਚਾਰ ਸਪੀਕਰ ਤੇ ਚਾਰ ਟਵੀਟਰ ਦੇ ਵਿੱਚ ਮਿਊਜ਼ਿਕ ਸਿਸਟਮ ਆਂਦਾ ਵਾ। ਇਹ ਹੈ ਇਹਦੀ ਸਪੀਕਰ ਗ੍ਰਿਲ, ਤੇ ਜਿਹੜਾ ਆਪਣਾ ਟਵੀਟਰ ਵਗੈਰਾ ਦੋਸਤੋ ਅੰਦਰ ਦਿੱਤਾ ਗਿਆ, ਤੁਹਾਨੂੰ ਮੈਂ ਅੰਦਰ ਜਾ ਕੇ ਦਿਖਾਵਾਂਗਾ। ਆਹ ਵਾ ਦੋਸਤੋ ਇਹਦੀ ਲੁੱਕ, ਤੁਹਾਨੂੰ ਹੁਣ ਦਿਖਾਣਾ, ਸੀਟ ਤੇ ਆ ਜਾਂਗੇ। ਇਹ ਦੋਸਤੋ ਸੀਟ ਦੋਸਤੋ ਵੈਂਟੀਲੇਟਰ ਸੀਟ ਇਹਦੇ ਅੰਦਰ ਆਂਦੀ ਹੈ, ਠੀਕ ਹੈ ਜੀ। ਆਪਣਾ ਲੈਦਰ ਰੈਪ ਦੋਸਤੋ ਇਹਦੇ ਕਵਰ ਵਾ ਜਿਹੜੇ ਕਿ ਸਾਨੂੰ ਸੀਟ ਤੇ ਮਿਲਿਆ, ਹਾਈਟ ਐਡਜਸਟਮੈਂਟ।
ਲਓ ਜੀ ਦੋਸਤੋ ਸੀਟ ਹੀ ਹੋ ਗਈ, ਬਹੁਤ ਹੀ ਕੰਫਰਟੇਬਲ ਸੀਟ ਵਾ। ਤੇ ਹੁਣ ਆਪਾਂ ਗੱਲ ਕਰਾਂਗੇ ਦੋਸਤੋ ਅੰਦਰ ਬਹਿ ਕੇ, ਤੇ ਆ ਜਾਂਦੇ ਆ ਗੱਡੀ ਦੇ ਅੰਦਰ। ਇਹ ਆ ਦੋਸਤੋ ਗੱਡੀ ਦੇ ਅੰਦਰ ਤੇਰੀ ਡਿਜੀਟਲ ਸਕਰੀਨ। ਦੋਸਤੋ ਗੱਲ ਕਰਾਂਗੇ ਆਪਾਂ ਇਹਦੇ ਸਟੀਅਰਿੰਗ ਵੀਲ ਦੀ। ਦੋਸਤੋ ਲੈਦਰ ਰੈਪ ਤੁਹਾਨੂੰ ਸਟੀਅਰਿੰਗ ਵੀਲ ਮਿਲਦਾ ਵਾ। ਥੱਲੇ ਦੋਸਤੋ ਫਲੈਟ ਵਾ, ਦੇਖਣ ਨੂੰ ਬਹੁਤ ਹੀ ਵਧੀਆ ਲੱਗ ਰਿਹਾ ਵਾ ਦੋਸਤੋ, ਕਿਆ ਇੰਟੀਰੀਅਰ ਆ। ਸਭ ਤੋਂ ਪਹਿਲਾਂ ਗੱਲ ਕਰਾਂਗੇ ਦੋਸਤੋ ਇੱਧਰ ਹੈਗਾ ਆਪਣੇ ਮਿਊਜ਼ਿਕ ਕੰਟਰੋਲ ਤੇ ਆਪਣਾ ਗਾਣੇ ਅੱਗੇ ਪਿੱਛੇ ਕਰਨ ਵਾਸਤੇ। ਇੱਧਰ ਵਾ ਦੋਸਤੋ ਕਰੂਜ਼ ਕੰਟਰੋਲ ਆਪਣਾ, ਤੇ ਉਹਦੇ ਅੰਦਰ ਚੈੱਕ ਕਰਨ ਵਾਸਤੇ ਡਿਜੀਟਲ ਸਕਰੀਨ ਦੇ ਥੱਲੇ ਵੋਲਿਊਮ ਅਪ ਐਂਡ ਡਾਊਨ ਕਰਨ ਦੇ ਬਟਨ ਦੇ ਵਿੱਚ ਦੋਸਤੋ ਲੋਗੋ ਤੇ ਪਾ ਪਾ ਦੋਸਤੋ ਟੂ ਟੋਨ ਵਿੱਚ ਤੁਹਾਨੂੰ ਹਾਰਨ ਮਿਲਦਾ ਵਾ ਇਹਦਾ ਗੱਡੀ ਦਾ। ਇੱਧਰ ਆ ਦੋਸਤੋ ਆਪਣੇ ਹੈਡਲੈਂਪ ਦੇ ਕੰਟਰੋਲ, ਤੇ ਦੂਸਰੀ ਸਾਈਡ ਹੈਗੇ ਆ ਇੱਧਰ ਆ ਦੋਸਤੋ ਆਪਣੇ ਵਾਈਪਰ ਦੇ ਕੰਟਰੋਲ, ਜੋ ਕਿ ਹੈਗੇ ਆ ਰੇਨ ਸੈਂਸਿੰਗ ਆਟੋਮੈਟਿਕ ਦੋਸਤੋ ਵਾਈਪਰ ਵਾ ਤੇ ਹੈਡਲੈਂਪ ਵੀ ਆਟੋਮੈਟਿਕ ਆ। ਦੋਸਤੋ, ਹੁਣ ਆਪਾਂ ਗੱਲ ਕਰਾਂਗੇ ਇਹਦੇ ਸਕਰੀਨ ਦੀ। ਦੋਸਤੋ, ਇਹ ਹੈਗਾ ਵਾ ਡਿਜੀਟਲ ਸਕਰੀਨ ਪੂਰੀ ਔਰ ਡਿਜੀਟਲ ਕਲਸਟਰ ਵਾ, ਜੋ ਕਿ ਜਿਹਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ। ਦੋਸਤੋ, ਇਹਦਾ ਰੈਜੂਲੇਸ਼ਨ ਦੇਖੋ ਕਿੱਦਾਂ ਘੈਂਟ ਲੱਗ ਰਿਹਾ ਵਾ। ਹੋਰ ਵੀ ਦੋਸਤੋ ਇਹਦੇ ਅੰਦਰ ਬਹੁਤ ਜ਼ਿਆਦਾ ਫੀਚਰ ਆਉਂਦੇ ਆ, ਜਿਵੇਂ ਕਿ ਟੀ ਪੀ ਐਮ ਐਸ ਵਗੈਰਾ, ਉਹ ਵੀ ਇਹਦੇ ਅੰਦਰ ਦੱਸ ਰਿਹਾ ਵਾ। ਜਦੋਂ ਆਪਾਂ ਡੋਰ ਵਗੈਰਾ ਓਪਨ ਹੈ ਜੇ, ਉਹ ਵੀ ਇੱਥੇ ਪਤਾ ਲੱਗ ਰਿਹਾ ਵੀ ਆਹ ਡੋਰ 'ਚ ਓਪਨ ਵਾ। ਹੋਰ ਦੋਸਤੋ ਬਹੁਤ ਜ਼ਿਆਦਾ ਅੰਦਰ ਫੀਚਰ ਵਗੈਰਾ ਮਿਲਦੇ ਆ ਦੇਖਣ ਨੂੰ। ਦੋਸਤੋ, ਬਹੁਤ ਹੀ ਵਧੀਆ ਵਾ, ਮਤਲਬ ਇਹਦੀ ਕੁਆਲਿਟੀ ਵਗੈਰਾ ਵੀ ਬਹੁਤ ਡੀਸੈਂਟ ਵਾ ਤੇ ਮੈਨੂੰ ਬਹੁਤ ਵਧੀਆ ਲੱਗਾ ਦੇਖਣ ਨੂੰ। ਥੱਲੇ ਦੋਸਤੋ ਆਪਣਾ ਦੱਸ ਸਕਦੇ ਵੀ ਇੰਨੀ ਗੱਡੀ ਚੱਲ ਸਕਦੀ ਆ, ਇੰਨਾ ਪੈਟਰੋਲ ਦੇ ਅੰਦਰ ਵਾ। ਤੇ ਇਹ ਆ ਦੋਸਤੋ ਇਹਦਾ ਇੱਧਰ ਆ ਹੋ ਗਿਆ। ਹੁਣ ਆਪਾਂ ਗੱਲ ਕਰਾਂਗੇ ਇਹਦੇ ਹੈਡਲੈਂਪ ਦੀ। ਇਹ ਦੋਸਤੋ ਇਹਦੇ ਹੈਡਲੈਂਪ ਦੇ ਕੰਟਰੋਲ, ਇੱਥੋਂ ਆਪਾਂ ਜਗਾ ਬੁਝਾ ਸਕਦੇ ਆ ਇੱਧਰ ਹੈਡਲੈਂਪ ਦੇ ਲੈਵਲ ਨੂੰ ਉੱਪਰ ਥੱਲੇ ਕਰਨ ਵਾਸਤੇ। ਉੱਪਰ ਆ ਦੋਸਤੋ ਇਹਦੇ ਏਸੀ ਵਿੰਗਸ, ਜੋ ਕਿ ਪਿਆਨੋ ਬਲੈਕ ਦੇ ਨਾਲ ਹੀ ਇਹਨਾਂ ਨੇ ਕਵਰ ਕੀਤਾ ਗਿਆ ਵਾ। ਦੇਖਣ ਨੂੰ ਬਹੁਤ ਹੀ ਵਧੀਆ ਲੱਗ ਰਹੀ ਕੁਆਲਿਟੀ ਵਗੈਰਾ ਵੀ ਦੋਸਤੋ ਇਹਦੀ। ਫਿਟਿੰਗ ਐਂਡ ਫਿਨਿਸ਼ ਤੁਹਾਨੂੰ ਪਤਾ ਹੀ ਆ, ਜਰਮਨ ਟੈਕਨੋਲੋਜੀ ਕਿੱਦੇ ਘੈਂਟ ਵਾ। ਤੇ ਇਹ ਆ ਦੋਸਤੋ ਇੱਧਰ ਦੀ ਲੁੱਕ। ਹੁਣ ਗੱਲ ਕਰਾਂਗੇ ਆਪਾਂ ਇਹਦੇ ਮਿਊਜ਼ਿਕ ਸਿਸਟਮ ਦੀ। ਇਹ ਆ ਦੋਸਤੋ ਇਹਦਾ ਇਨਫੋਟੇਨਮੈਂਟ, ਜੋ ਕਿ ਸਵਾ ਦਸ ਇੰਚ ਸਕਰੀਨ ਵਾ, wireless auto Android Auto and Apple CarPlay ਦੋਵੇਂ ਚ ਆਉਂਦੇ ਆ। ਸਕਰੀਨ ਦੀ ਕੁਆਲਿਟੀ ਵੀ ਦੋਸਤੋ ਤੁਸੀਂ ਦੇਖ ਰਹੇ ਹੋ, ਬਹੁਤ ਹੀ ਕਿੱਡੀ ਘੈਂਟ ਲੱਗਦੀ ਹੈ ਦੇਖਣ ਨੂੰ। ਇਹ ਥੋੜਾ ਸ਼ੇਰ ਖਤਮ ਕਰਕੇ ਰੱਖਣਾ ਤਾਂ।
ਬਾਕੀ ਦੋਸਤੋ ਇਹਦੇ ਅੰਦਰ ਹੋਰ ਵੀ ਬਹੁਤ ਜ਼ਿਆਦਾ ਫੀਚਰ ਆਉਂਦੇ ਆ ਤੇ ਮਿਊਜ਼ਿਕ ਸਿਸਟਮ ਵਗੈਰਾ ਵੀ ਇਹਦਾ ਬਹੁਤ ਸਹੀ ਆ। ਕੁਆਲਿਟੀ ਵਗੈਰਾ ਦੋਸਤੋ ਦੀ ਬਹੁਤ ਹੀ ਵਧੀਆ ਤੇ ਇੰਟੀਰੀਅਰ ਵੀ ਸਾਨੂੰ ਲਗਜ਼ਰੀ ਲੱਗ ਰਿਹਾ। ਉੱਪਰ ਦੋਸਤੋ ਹਜ਼ਾਰ ਦਾ ਬਟਨ ਵਾ ਤੇ ਦੇਖਣ ਨੂੰ ਠੀਕ ਠਾਕ ਲੱਗ ਰਿਹਾ ਵਾ। ਇਹ ਦੋਸਤੋ ਦਾ ਸਿਲਵਰ ਤੇ ਬਲੈਕ ਦਾ ਕੰਟਰਾਸਟ ਇਹਨਾਂ ਨੇ ਕੀਤਾ ਗਿਆ ਵਾ ਤੇ ਦੇਖਣ ਨੂੰ ਦੋਸਤੋ ਬਹੁਤ ਵਧੀਆ ਲੱਗ ਰਿਹਾ ਵਾ। ਹੁਣ ਗੱਲ ਕਰਾਂਗੇ ਦੋਸਤੋ ਆਪਾਂ ਇਹਦੇ ਏਸੀ ਵਿੰਗਸ ਵਗੈਰਾ ਦੀ। ਤੇ ਇਹ ਆ ਦੋਸਤੋ ਇਹਦੇ ਏਸੀ ਵਿੰਗਸ, ਜੋ ਕਿ ਦੇਖਣ ਨੂੰ ਠੀਕ ਠਾਕ ਲੱਗ ਰਿਹਾ ਤੇ ਕੁਆਲਿਟੀ ਵਗੈਰਾ ਵੀ ਸਹੀ ਆ ਦੋਸਤੋ ਇਹਦੀ। ਹੁਣ ਆਪਾਂ ਇਹਨਾਂ ਥੱਲੇ ਥੱਲੇ ਦੋਸਤੋ ਹੈਗਾ ਇਹਦਾ ਆਟੋਮੈਟਿਕ ਏਸੀ, ਜੋ ਕਿ ਡੂਅਲ ਟੋਨ ਵਿੱਚ ਆਂਦਾ ਵਾ ਤੇ ਦੋਸਤੋ ਬਲੈਕ ਕਲਰ ਨਾਲ ਪੂਰਾ ਮਤਲਬ ਕੀਤਾ ਗਿਆ ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ ਵਾ ਦੇਖਣ ਨੂੰ। ਸਭ ਕੁਝ ਦੋਸਤੋ ਇਹਦਾ ਟੱਚ ਕੰਟਰੋਲ ਹੀ ਆ, ਮਤਲਬ ਫਿਜ਼ੀਕਲ ਬਟਨ ਵਗੈਰਾ ਚ ਨਹੀਂ ਦਿੱਤਾ ਗਿਆ। ਥੱਲੇ ਗੱਲ ਕਰਾਂਗੇ ਤੇ ਥੱਲੇ ਦੋਸਤੋ ਹੈ ਚ ਵਾਇਰਲੈਸ ਚਾਰਜਰ ਵੀ ਸਾਨੂੰ ਆਂਦਾ ਵਾ ਤੇ ਟਾਈਪ ਸੀ ਦੇ ਸਾਨੂੰ ਦੋ ਪੋਰਟ ਵਗੈਰਾ ਮਿਲਦੇ, ਜੋ ਕਿ ਸਕਰੀਨ ਵਿੱਚ ਕੁਝ ਇਨਪੁਟ ਕਰਨ ਵਾਸਤੇ। ਤੇ ਬਾਕੀ ਦੋਸਤੋ ਠੀਕ ਠਾਕ ਇਹਦੀ ਕੁਆਲਿਟੀ ਵਗੈਰਾ ਵਾ ਤੇ ਜਿਹੜਾ ਇਹਨਾਂ ਨੇ ਸਿਲਵਰ ਐਂਡ ਬਲੈਕ ਦਾ ਦਿੱਤਾ ਬਹੁਤ ਵਧੀਆ। ਇਹ ਆ ਦੋਸਤੋ ਆਪਣਾ ਇੰਜਨ ਸਟਾਰਟ ਸਟਾਪ ਬਟਨ, ਜੋ ਕਿ ਬਹੁਤ ਹੀ ਵਧੀਆ ਲੱਗ ਰਿਹਾ ਵਾ। ਤੇ ਇੱਧਰ ਆ ਦੋਸਤੋ ਆਈਡਲ ਸਟਾਰਟ ਸਟਾਪ, ਜੋ ਕਿ ਉਹ ਤੁਹਾਨੂੰ ਪਤਾ ਹੀ ਉਹਦਾ ਕੀ ਕੰਮ ਆ। ਇਹ ਦੋਸਤੋ ਵੈਂਟੀਲੇਟਰ ਸੀਟ ਔਨ ਆਫ ਕਰਨ ਦਾ ਬਟਨ ਦੋ ਦੋਵਾਂ ਸਾਈਡਾਂ ਤੇ ਆ, ਡਰਾਈਵਰ ਸਾਈਡ ਵਾਸਤੇ ਤੇ ਆ ਦੂਸਰੀ ਸੀਟ ਵਾਸਤੇ। ਇਹ ਹੁਣ ਆਪ ਗੱਲ ਕਰਾਂਗੇ ਆਪਾਂ ਇਹਦੇ ਉੱਤੇ। ਇਹ ਦੋਸਤੋ ਇਹਦਾ ਛੇ ਸਪੀਡ ਦਾ ਮੈਨੂਅਲ ਟਰਾਂਸਮਿਸ਼ਨ ਦੇਖਣ ਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਵਾ। ਛੇ ਗੇਅਰ ਦੋਸਤੋ ਗੱਡੀ ਤੇ ਹੈਗੇ ਆ ਤੇ ਥੱਲੇ ਹੈਗਾ ਬਾਰਾਂ ਵੋਲਟ ਦਾ ਸੋਕਟ, ਇੱਧਰ ਹੈਂਡ ਬ੍ਰੇਕ। ਤੇ ਗੱਲ ਕਰਾਂਗੇ ਦੋਸਤੋ ਇਹਦੀ ਆਰਮ ਰੈਸਟ ਦੀ, ਜੋ ਕਿ ਸਲਾਈਡਿੰਗ ਆਰਮ ਰੈਸਟ ਆ ਤੇ ਵਿੱਚ ਵੀ ਦੋਸਤੋ ਸਾਨੂੰ ਬਹੁਤ ਹੀ ਵਧੀਆ ਸਪੇਸ ਵਗੈਰਾ ਮਿਲਦੀ ਆ। ਤੇ ਇਹ ਇਧਰੋਂ ਕੰਪਲੀਟ ਹੋ ਗਿਆ ਦੋਸਤੋ, ਵਧੀਆ ਲੱਗ ਰਿਹਾ ਦੇਖਣ ਨੂੰ, ਅੱਗੇ ਪਿੱਛੇ ਆਪਾਂ ਕਰ ਸਕਦੇ ਆ। ਆ ਜਾਂਦੇ ਹੁਣ ਇਹਦੇ ਗਲਵਸ ਬਾਕਸ ਤੇ, ਜੋ ਕਿ ਹੈਗਾ ਵਾ ਕੂਲਡ। ਦੋਸਤੋ ਕੂਲਡ ਸਾਨੂੰ ਇਹਦਾ ਗਲਵ ਬਾਕਸ ਵਗੈਰਾ ਮਿਲਦਾ ਵਾ, ਠੀਕ ਠਾਕ ਕੁਆਲਿਟੀ ਆ ਤੇ ਠੀਕ ਠਾਕ ਸਪੇਸ ਵਾ, ਮਤਲਬ ਜ਼ਿਆਦਾ ਡੂੰਘਾ ਵੀ ਨਹੀਂ ਹੈਗਾ। ਚਲੋ ਠੀਕ ਹੈ ਦੋਸਤੋ, ਇੱਧਰ ਕੰਪਲੀਟ ਹੋ ਗਿਆ। ਆ ਜਾਂਦੇ ਉੱਤਰ ਉੱਪਰ ਸਨਵਾਈਜ਼ਰ, ਕੋਈ ਮਿਰਰ ਵਗੈਰਾ ਸਾਨੂੰ ਨਹੀਂ ਮਿਲਦਾ ਹੈਗਾ, ਨੋਰਮਲੀ ਸਨਵਾਈਜ਼ਰ ਆ। ਤੇ ਇੱਧਰ ਦੋਸਤੋ ਐਲ ਈ ਡੀ ਸਾਨੂੰ ਲੈਂਪ ਵਗੈਰਾ ਮਿਲਦੇ ਆ ਦੇਖਣ ਨੂੰ। ਸਨਰੂਫ ਵੀ ਹੈਗਾ, ਤੁਹਾਨੂੰ ਬਾਅਦ 'ਚ ਮੈਂ ਦਿਖਾਉਣਾ ਵਾ। ਇਹ ਇਹਦੇ ਆਪਣੇ ਹੈਗੇ ਆ ਐਲ ਈ ਡੀ ਹੈਡਲੈਂਪ, ਜੋ ਕਿ ਠੀਕ ਠਾਕ ਹੈ ਯਾਰ, ਐਲ ਈ ਡੀ ਚਾਹੀਦੀ ਸੀ ਇਹ 'ਚ। ਇੱਧਰਲੇ ਪਾਸੇ ਆ ਜਾਂਦੇ ਦੋਸਤੋ, ਇੱਕ ਮੀਟਰ ਸਾਨੂੰ ਮਿਲਦਾ ਵਾ ਤੇ ਲੈਂਪ ਵਗੈਰਾ ਇਹ 'ਚ ਕੋਈ ਨਹੀਂ ਦਿੱਤਾ ਗਿਆ, ਏਅਰ ਬੈਗ ਦੀ ਬ੍ਰਾਂਡਿੰਗ ਆ।
ਤੇ ਉੱਪਰ ਹੁਣ ਗੱਲ ਕਰਾਂਗੇ ਆਪਾਂ ਇਹਦੇ ਸਨਰੂਫ ਦੀ। ਇਹ ਦੋਸਤੋ ਸਨਰੂਫ, ਤੇ ਚਲੋ ਤੁਹਾਨੂੰ ਮੈਂ ਓਪਨ ਕਰਕੇ ਦਿਖਾਣਾ ਦੋਸਤੋ। ਇਲੈਕਟ੍ਰੀਕਲ ਇਹਦਾ ਸਨਰੂਫ ਆ, ਇਹ ਮੈਂ ਕਰਤਾ ਓਪਨ। ਠੀਕ ਠਾਕ ਦੋਸਤੋ, ਸਿੰਗਲ ਫਰੇਮ ਇਹਦਾ ਮਤਲਬ ਸਨਰੂਫ ਆ, ਪੂਰਾ ਪੈਨੋਰਾਮਿਕ ਤਾਂ ਨਹੀਂ ਹੈਗਾ, ਵੈਸੇ ਚ ਆਉਂਦਾ ਵੀ ਨਹੀਂ ਹੈਗਾ। ਚਲੋ ਠੀਕ ਠਾਕ ਹੈ ਦੋਸਤੋ, ਇਹ 'ਚ ਚਾਹੀਦਾ ਵੀ ਸੀ, ਕਿਉਂਕਿ ਜਿਹੜੇ ਹਿਸਾਬ ਨਾਲ ਜਿਹੜੇ ਪ੍ਰਾਈਸ ਤੇ ਗੱਡੀ ਆ ਰਹੀ ਆ, ਉਹਦੇ ਵਿੱਚ ਸਨਰੂਫ ਹੋਣਾ ਜ਼ਰੂਰੀ ਸੀ। ਆ ਸਨਰੂਫ ਕੰਪਲੀਟ ਹੋ ਗਿਆ। ਤੇ ਇਹ ਆ ਦੋਸਤੋ ਇਹਦਾ ਉਹ ਆਪਣਾ ਮਿਰਰ ਬੈਕ ਦਾ ਚੈੱਕ ਕਰਨ ਵਾਸਤੇ, ਜੋ ਕਿ ਬਿਲਕੁਲ ਮੈਨੂਅਲ ਆ। ਇਹ ਦੋਸਤੋ ਇਹਦੇ ਹੈਡਰੈਸਟ ਵਗੈਰਾ ਤੁਹਾਨੂੰ ਮੈਂ ਦੱਸਣਾ ਵਾ, ਐਡਜਸਟੇਬਲ ਹੀ ਆ ਸਾਰੇ। ਤੇ ਉੱਪਰ ਦੋਸਤੋ ਇਹਦਾ ਥੱਲੇ ਆਏ ਨੇ ਦੋਸਤੋ, ਥੱਲੇ ਹੈਗੇ ਇਹਦੇ A B C panel ਦੇ ਨਾਲ ਡੈਡ ਪੈਨਲ ਸਾਨੂੰ ਦਿੱਤਾ ਗਿਆ ਵਾ ਡੈਡੀਕੇਟਡ। ਠੀਕ ਠਾਕ ਆ ਦੋਸਤੋ, A B C panel ਤੇ ਡੈਡ ਪੈਨਲ ਨਾਲ ਉੱਤੇ ਕੁਆਲਿਟੀ ਵਗੈਰਾ ਵੀ ਠੀਕ ਠਾਕ ਹੀ ਹੈ ਇਹਨਾਂ ਦੀ। ਤੇ ਉੱਪਰ ਆ ਜਾਂਦੇ ਆ। ਇਹ ਆ ਦੋਸਤੋ ਇਹਦੀ ਸਾਰੀ ਪ੍ਰੋਫਾਈਲ। ਘੈਂਟ ਲੱਗ ਰਿਹਾ ਨਾ ਦੋਸਤੋ ਦੇਖਣ ਨੂੰ, ਕਿੱਦਾਂ ਲਗਜ਼ਰੀ ਲੱਗ ਰਿਹਾ ਵੀ ਜਿੱਦਾਂ ਆਪਾਂ ਥੋੜੀ ਪੱਚੀ ਤੀਹ ਲੱਖ ਦੀ ਗੱਡੀ ਵਿੱਚ ਬੈਠੇ ਆ ਨਾ। ਪਰ ਫਿਰ ਵੀ ਦੋਸਤੋ ਫੀਚਰ ਵਗੈਰਾ ਸਹੀ ਆ। ਦੋਸਤੋ ਟਵੀਟਰ ਜਿਹੜਾ ਕਿੱਥੇ ਨਹੀਂ ਸੀ ਆਂਦਾ, ਉਹ ਆਪਣੇ ਪਿੱਲਰ 'ਚ ਦਿੱਤਾ ਗਿਆ ਵਾ। ਤੇ ਪਿਛਲੇ ਦੋਸਤੋ ਡੋਰ ਟ੍ਰਿਮ ਵਗੈਰਾ ਦਾ ਸਾਈਡ ਤੇ ਜਾਂ ਡੋਰ 'ਚ ਹੀ ਆ। ਤੇ ਆਪਣਾ ਮੈਨੂਅਲ ਹੀ ਆ ਦੋਸਤੋ ਇਹਦਾ ਮਿਰਰ ਬੈਕ ਵਾਲਾ, ਹੱਥ ਨਾਲ ਸਾਨੂੰ ਐਡਜਸਟ ਕਰਨਾ ਪੈਣਾ ਵਾ। ਚਲੋ ਠੀਕ ਠਾਕ ਕੁਆਲਿਟੀ ਹੈ ਇਹਦੀ ਵੀ। ਤੇ ਹੁਣ ਆਪਾਂ ਚੱਲਾਂਗੇ ਪਿੱਛੇ, ਅੱਗੇ ਦਾ ਸਾਰਾ ਨਿਬੜ ਗਿਆ, ਹੁਣ ਗੱਡੀ ਕਰਾਂਗੇ ਬੰਦ, ਚੱਲਦੇ ਆ ਪਿੱਛੇ ਦੋਸਤੋ। ਆ ਦੋਸਤੋ ਕੰਪਲੀਟ ਕਰਤਾ, ਗੱਡੀ ਕੀਤੀ ਬੰਦ ਤੇ ਹੁਣ ਆਪਾਂ ਜਾਂਦੇ ਆ ਪਿੱਛੇ। ਆ ਜਾਂਦੇ ਦੋਸਤੋ ਆਪਾਂ ਹੁਣ ਇਹਦੀ ਰੀਅਰ ਸੀਟ ਤੇ, ਕਰਨੇ ਆ ਗੱਡੀ ਓਪਨ। ਤੇ ਇਹ ਆ ਦੋਸਤੋ ਇਹਦਾ ਡੋਰ ਟ੍ਰਿਮ, ਨੋਰਮਲੀ ਉਹੀ ਆਪਣਾ ਸੌਫਟ ਟੱਚ ਤੇ ਦੋ ਕਲਰ ਵਿੱਚ ਸਾਨੂੰ ਮਿਲਦੀ ਆ, ਉੱਪਰ ਟਵੀਟਰ ਦੀ, ਥੱਲੇ ਦੋਸਤੋ ਆਪਣਾ ਕ੍ਰੋਮ ਨਾਲ ਡੋਰ ਹੈਂਡਲ ਤੇ ਵਿੱਚ ਪਾਵਰ ਵਿੰਡੋ ਦਾ ਬਟਨ, ਥੱਲੇ ਅੰਬਰੇਲਾ ਹੋਲਡਰ ਤੇ ਸਪੀਕਰ ਦੀ ਗ੍ਰਿਲ, ਮਤਲਬ ਸਪੀਕਰ ਵੀ ਸਾਨੂੰ ਮਿਲਦਾ ਵਾ। ਇਹ ਆ ਦੋਸਤੋ ਇਹਦੀ ਰੀਅਰ ਸੀਟਸ ਵਗੈਰਾ, ਜੋ ਕਿ ਕੰਫਰਟ ਵਗੈਰਾ ਬਹੁਤ ਵਧੀਆ। ਦੋਸਤੋ ਮੈਂ ਆਪਣੀ ਸੀਟ ਦੇ ਹਿਸਾਬ, ਆਪਣੇ ਹਾਈਟ ਦੇ ਹਿਸਾਬ ਨਾਲ ਸੀਟ ਐਡਜਸਟ ਕੀਤੀ ਸੀ, ਫਿਰ ਦੋਸਤੋ ਇੰਨੀ ਸਪੇਸ ਪਿੱਛੇ ਬਚਦੀ ਆ। ਠੀਕ ਠਾਕ ਦੋਸਤੋ ਸਪੇਸ ਇਹਦੇ ਅੰਦਰ ਗੱਡੀ ਦੇ ਆਉਂਦੀ ਆ, ਮਤਲਬ ਬਹੁਤ ਹੀ ਖੁੱਲ੍ਹੀ ਆ। ਤੇ ਬਾਕੀ ਆਰਾਮ ਨਾਲ ਆਪਾਂ ਮਤਲਬ ਤਿੰਨ ਜਣੇ ਪਿੱਛੇ ਬਹਿ ਸਕਦੇ ਹਾਂ। ਤੇ ਆਹ ਥੋੜ੍ਹੀ ਸੀਟ ਨਾ ਇਹਦਾ ਤਾਂਹ ਨੂੰ ਕਰਕੇ, ਜਿਹਦੇ ਕਰਕੇ ਥੋੜ੍ਹਾ ਕੰਫਰਟ ਵਗੈਰਾ ਪਿੱਛੇ ਜਿਹੜੇ ਬਹਿਣ ਵਾਲੇ ਬੰਦੇ ਨੂੰ ਮਹਿਸੂਸ ਹੁੰਦਾ ਵਾ। ਇਹ ਦੋਸਤੋ ਮੇਰੇ ਹਿਸਾਬ ਨਾਲ ਮੈਂ ਸੀਟ ਮਿਣੀ ਆ ਵੀ ਬਹੁਤ ਸਹੀ ਹੈ, ਕੰਫਰਟ ਵਗੈਰਾ ਇੱਦਾਂ ਜਿਹੜਾ ਉੱਪਰੋਂ ਉਂਗਲਾਂ ਵੱਜ ਜਾਂਦੀਆਂ, ਮਤਲਬ ਕਿ ਠੀਕ ਠਾਕ ਆ, ਅੰਡਰ ਥਾਈ ਸਪੋਰਟ ਠੀਕ ਆ। ਇਹ ਦੋਸਤੋ ਆਪਣੇ ਐਡਜਸਟੇਬਲ ਹੈਡਰੈਸਟ ਜੋ ਕਿ ਸਾਹਮਣੇ ਤਿੰਨ ਤੇ ਅਗਲੇ ਵੀ ਸਾਨੂੰ ਜਿਹੜਾ ਐਡਜਸਟੇਬਲ ਮਿਲਦੇ ਆ, ਉੱਪਰ ਐਲ ਈ ਡੀ ਲੈਂਪ ਜੋ ਕਿ ਠੀਕ ਠਾਕ ਆ।
ਵਗੈਰਾ ਤੇ ਇਹ ਤੁਹਾਨੂੰ ਦਿਖਾ ਦਿੰਦਾ
ਤੇ ਇਹ ਦੋਸਤੋ ਕੰਪਲੀਟ ਹੋ ਚੁੱਕਾ ਵਾ ਲੁੱਕ ਇਹਦੀ।
ਦੋਸਤੋ, ਪਿੱਛੇ ਆ ਗਏ ਇਹਦੇ
ਤੇ ਥੱਲੇ ਆ ਜਾਂਦੇ ਆ, ਇਹ ਇਹਦੇ ਏਸੀ ਵਿੰਗਸ ਜੋ ਕਿ ਰੀਅਰ ਸੀਟ ਵਾਸਤੇ।
ਥੱਲੇ ਦੋਸਤੋ ਸਾਨੂੰ ਦੋ ਮਿਲਦੇ ਆ
ਥੱਲੇ ਦੋਸਤੋ ਸਾਨੂੰ ਦੋ ਮਿਲਦੇ ਆ ਟਾਈਪ ਸੀ ਪੋਰਟ, ਚਲੋ ਜੋ ਕਿ ਚਾਰਜਿੰਗ ਕਰਨ ਵਾਸਤੇ ਆਪਾਂ ਸਿੱਧੀ ਕੇਬਲ ਲਾ ਸਕਦੇ ਹਾਂ ਤੇ ਚਾਰਜ ਕਰ ਸਕਦੇ ਹਾਂ।
ਟਾਈਪ ਇਹ ਆ ਦੋਸਤੋ ਆਰਮਰੈਸਟ, ਜੋ ਕਿ ਆਪਾਂ ਟਾਈਪ ਸੀ ਵੀ ਕਰ ਸਕਦੇ। ਤੁਹਾਨੂੰ ਮੈਂ ਖੋਲ੍ਹ ਕੇ ਦਿਖਾਇਆ, ਤੁਹਾਨੂੰ ਦਿਖਾ ਦਿੰਦਾ।
ਇਹ ਸਲਾਈਡਿੰਗ ਆਪਣਾ ਆਰਮ ਰੈਸਟ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਮੈਂ।
ਕੰਪਲੀਟ ਹੋ ਚੁੱਕਿਆ ਹੈ।
ਆਹ ਦੋਸਤੋ ਆਪਣਾ ਪਿੱਛੋਂ ਸਾਰਾ ਕੰਪਲੀਟ ਹੋ ਚੁੱਕਿਆ ਵਾ ਤੇ ਉੱਪਰ ਕਰੈਬ ਹੈਂਡਲ ਵਗੈਰਾ ਮਿਲਦਾ ਫੜਨ ਵਾਸਤੇ।
ਬਾਕੀ ਤੁਹਾਨੂੰ ਵਧੀਆ ਹੈਂਡਲ ਵਗੈਰਾ ਮਿਲਦਾ ਵਾ, ਏਅਰ ਬੈਗ ਵਧੀਆ ਇੱਕ ਦੋ ਮੈਂ ਤੁਹਾਨੂੰ ਉਹ ਤੁਹਾਨੂੰ ਬਾਅਦ ਵਿੱਚ ਦੱਸਾਂਗਾ ਦੋਸਤੋ ਕਿ ਕਿੰਨੇ ਏਅਰ ਬੈਗ ਵਗੈਰਾ ਮਿਲਦੇ ਆ।
ਇੱਧਰ ਏਅਰ ਬੈਗ ਦੀ ਬ੍ਰਾਂਡਿੰਗ ਤੇ ਇਹ ਥੋੜ੍ਹੀ ਲੁੱਕ ਲੁੱਕ ਦੋਸਤੋ ਦੇਖਣ ਨੂੰ ਘੈਂਟ ਲੱਗ ਰਹੀ ਹੈ।
ਦੋਸਤੋ ਲੁੱਕ ਜੋ ਕਿ ਦੇਖਣ ਨੂੰ ਬਹੁਤ ਹੀ ਜ਼ਿਆਦਾ ਘੈਂਟ ਲੱਗ ਰਹੀ ਆ।
ਚਲੋ ਮੈਂ ਤੁਹਾਨੂੰ ਗੱਡੀ ਚਾਲੂ ਕਰਕੇ ਦਿਖਾਣਾ ਇੱਕ ਲੁੱਕ ਇਹਦੀ। ਇਹ ਹੁਣ ਆਪਾਂ ਕਰਾਂਗੇ ਗੱਡੀ ਥੋੜ੍ਹੀ ਚਾਲੂ।
ਚਲੋ ਹੋਰ ਵੀ ਦਿਖਾਵਾਂਗੇ, ਦੋ ਮਿੰਟ ਰੁਕ।
ਤੇ ਚਲੋ ਠੀਕ ਠਾਕ ਹੈ ਦੋਸਤੋ, ਇੱਧਰੋਂ ਕੰਪਲੀਟ ਹੋ ਗਿਆ। ਆ ਗੱਡੀ ਚਾਲੂ ਕਰਕੇ ਦਿਖਾਈ ਆ, ਘੈਂਟ ਲੱਗ ਰਿਹਾ ਦੋਸਤੋ ਨਾ, ਬਹੁਤ ਹੀ ਵਧੀਆ ਇਹਦੀ ਪ੍ਰੋਫਾਈਲ, ਅੰਦਰੋਂ ਇੰਟੀਰੀਅਰ ਲੱਗ ਰਿਹਾ ਵਾ।
ਦੇਖਣ ਨੂੰ ਗੱਡੀ ਕਿੱਡੀ ਪ੍ਰੀਮੀਅਮ ਲੱਗ ਰਹੀ ਆ। ਲੁੱਕ ਵਗੈਰਾ, ਡੈਸ਼ਬੋਰਡ ਵਗੈਰਾ ਕਿੱਡਾ ਘੈਂਟ ਲੱਗ ਰਿਹਾ ਵਾ।
ਹੁਣ ਆਪਾਂ ਆ ਜਾਂਦੇ ਹਾਂ ਗੱਡੀ ਦੇ ਬਾਹਰ,
ਲੱਗਦਾ ਜਿੱਦਾਂ ਆਪਾਂ ਪੂਰੀ ਲਗਜ਼ਰੀ ਗੱਡੀ ਵਿੱਚ ਬੈਠੇ ਆ। ਹੁਣ ਦੋਸਤੋ ਬਾਹਰ ਜਾ ਕੇ ਤੁਹਾਨੂੰ ਮੈਂ ਦਿਖਾਵਾਂਗਾ ਇਹਦੇ ਫੀਚਰ।
ਤੇ ਬਾਹਰ ਆ ਕੇ ਤੁਹਾਨੂੰ ਮੈਂ ਥੋੜ੍ਹਾ ਦਿਖਾਉਣਾ ਇਹਦਾ ਵੀ ਕੀ ਇਹਦੇ ਫੀਚਰ ਵਗੈਰਾ ਵਾ। ਤੇ ਸਾਰੀ ਗੱਡੀ ਦੋਸਤੋ ਤੁਹਾਡੀ ਕੰਪਲੀਟ ਹੋ ਚੁੱਕੀ ਹੈ।
ਇਹ ਆ ਦੋਸਤੋ ਪੂਰੀ ਗੱਡੀ ਆਪਣੀ ਕੰਪਲੀਟ ਹੋ ਚੁੱਕੀ ਆ।
ਤੇ ਹੁਣ ਆਪਾਂ ਗੱਲ ਕਰਾਂਗੇ ਗੱਡੀ ਦੇ ਇੰਜਨ ਦੀ। ਇਹ ਦੋਸਤੋ ਦੀ ਫਰੰਟ ਦੀ ਪ੍ਰੋਫਾਈਲ, ਦੇਖਣ ਨੂੰ ਤਾਂ ਗੱਡੀ ਬਹੁਤ ਹੀ ਜ਼ਿਆਦਾ ਘੈਂਟ ਲੱਗਦੀ ਆ।
ਤੇ ਹੁਣ ਦੋਸਤੋ ਗੱਲ ਕਰਾਂਗੇ ਆਪਾਂ ਇਹਦੇ ਇੰਜਨ ਦੀ। ਇੰਜਨ ਤੁਹਾਨੂੰ ਦਿਖਾਉਣਾ ਸਭ ਤੋਂ ਪਹਿਲਾਂ
ਤੁਹਾਨੂੰ ਪਹਿਲਾਂ ਵੀ ਤੁਹਾਨੂੰ ਮੈਂ ਦਿਖਾ ਚੁੱਕਿਆ ਸੀ। ਹੁਣ ਆਪਾਂ ਚੱਲਦੇ ਇਹਦੇ ਇੰਜਨ ਤੇ, ਤੇ ਇੱਥੋਂ ਦੋਸਤੋ ਕਰਾਂਗੇ ਆਪਾਂ ਇਹਦਾ ਇੰਜਨ ਓਪਨ। ਇਹ ਇਹਦਾ ਹੈਗਾ ਵਾ ਸਾਈਡ ਤੇ ਖੋਲ੍ਹਣ ਵਾਸਤੇ। ਇਹ ਕੀਤਾ ਆਪਾਂ ਇਹਦਾ ਓਪਨ। ਤੁਹਾਨੂੰ ਤੁਹਾਨੂੰ ਮੈਂ ਦਿਖਾਉਣਾ ਵਾ ਇਹਦਾ ਇੰਜਨ ਤੇ ਉਹਦੇ ਸਪੈਕਸ ਵਗੈਰਾ ਤੁਹਾਨੂੰ ਮੈਂ ਦੱਸਣਾ। ਤੇ ਇਹ ਆ ਇਹ ਦੋਸਤੋ ਇਹਦਾ ਆਪਣਾ ਇੰਜਨ ਤੇ ਤੁਹਾਨੂੰ ਦੱਸਣਾ ਵਾ, ਇਹ ਹੈਗਾ ਵਾ ਇੱਕ ਪੁਆਇੰਟ ਜ਼ੀਰੋ ਲੀਟਰ ਦਾ T S I engine, ਜੋ ਕਿ ਇੱਕ ਹਜ਼ਾਰ ਸੀਸੀ ਦਾ ਆਉਂਦਾ ਵਾ। ਤਿੰਨ ਸਿਲੰਡਰ ਦੋਸਤੋ ਆ ਇੰਜਨ ਵਾ ਤੇ ਜੋ ਕਿ ਆਪਣੀ ਪਾਵਰ ਪ੍ਰੋਡਿਊਸ ਕਰਦਾ ਵਾ ਇੱਕ ਸੌ ਚੌਦਾਂ ਬੀ ਐਚ ਪੀ ਦੀ ਤੇ ਟਾਰਕ ਪ੍ਰੋਡਿਊਸ ਕਰਦਾ ਵਾ ਇੱਕ ਸੌ ਅਠੱਤਰ ਐਮ ਐਨ ਐਮ ਦਾ, ਜੋ ਕਿ ਠੀਕ ਠਾਕ ਆ। ਆਪਣੀ ਪਾਵਰ ਵਗੈਰਾ ਬਹੁਤ ਹੀ ਵਧੀਆ ਵਾ। ਤੇ ਜੇ Volkswagen ਤੁਹਾਨੂੰ ਪਤਾ ਹੀ ਆ ਵੀ ਕੀ ਇਹਦੀ ਪਰਫਾਰਮੈਂਸ ਵਗੈਰਾ ਹੁੰਦੀ ਹੈ ਇੰਜਨ ਵਗੈਰਾ ਦੀ। ਤਾਂ ਬਾਕੀ ਦੋਸਤੋ ਇੰਜਨ ਬਹੁਤ ਹੀ ਜ਼ਿਆਦਾ ਰਿਫਾਈਨਡ ਵਗੈਰਾ ਵਾ, ਥੋੜ੍ਹੀ ਬਹੁਤੀ ਦਿੱਕਤ ਵਗੈਰਾ ਆਉਂਦੀ ਹੈ ਕਿਉਂਕਿ ਤਿੰਨ ਸਿਲੰਡਰ ਆ ਨਾ। ਤਾਂ ਬਾਕੀ ਇਹਦੇ ਅੰਦਰ ਕੋਈ ਕਮੀ ਵਗੈਰਾ ਸਾਨੂੰ ਨਹੀਂ ਦਿਖਦੀ। ਬਾਕੀ ਇਹਦੇ ਸੇਫਟੀ ਦੇ ਰਿਲੇਟਡ ਵੀ ਬਹੁਤ ਫੀਚਰ ਸਾਨੂੰ ਮਿਲਦੇ ਆ, ਜਿਵੇਂ ਕਿ A B S, E B D, E S P, hill hold control ਵਗੈਰਾ ਸਾਨੂੰ ਇਹਦੇ ਅੰਦਰ ਫੀਚਰ ਮਿਲਦੇ ਆ। ਤੇ ਦੋਸਤੋ ਸਾਨੂੰ ਆਹ ਗੱਡੀ ਵਿੱਚ ਛੇ ਏਅਰ ਬੈਗ ਵਗੈਰਾ ਮਿਲਦੇ ਆ। ਤੇ ਬਾਕੀ ਗੱਲ ਕਰਾਂਗੇ ਇਹਦੇ ਦੋਸਤੋ ਸੇਫਟੀ ਦੀ। ਦੋਸਤੋ ਗਲੋਬਲ ਐਨਕੈਪ ਵਿੱਚ ਇਹਨੇ ਪੰਜ ਸਟਾਰ ਹਾਸਲ ਕੀਤੇ ਆ ਤੇ ਇੰਜਨ ਵਗੈਰਾ ਵੀ ਦੋਸਤੋ ਬਹੁਤ ਠੀਕ ਠਾਕ ਵਾ। ਤੇ ਤੁਹਾਨੂੰ ਬਾਕੀ ਇਹਦੀ ਕੁਆਲਿਟੀ ਵਗੈਰਾ ਦੱਸੀ ਆ। ਤੇ ਪੰਜ ਸਟਾਰ ਦੋਸਤੋ ਗੱਡੀ ਨੇ ਹਾਸਲ ਕੀਤੇ ਆ, ਤੇ ਜਿਹਦੇ ਕਰਕੇ ਮਤਲਬ ਬਹੁਤ ਹੀ ਜ਼ਿਆਦਾ ਸੇਫੈਸਟ ਗੱਡੀ ਮੰਨੀ ਜਾਂਦੀ ਆ। ਤੇ ਫੀਚਰ ਵਗੈਰਾ ਵੀ ਦੋਸਤੋ ਬਹੁਤ ਇਹਦੇ ਅੰਦਰ ਮਿਲਦੇ ਆ ਸੇਫ ਸੇਫਟੀ ਦੇ ਰਿਲੇਟਡ। ਹੁਣ ਦੋਸਤੋ ਗੱਲ ਕਰਾਂਗੇ ਆਪਾਂ ਇਹਦੇ ਪ੍ਰਾਈਸ ਦੀ। ਦੋਸਤੋ ਮੈਂ ਇਸ ਟਾਈਮ ਖੜਾ ਵਾਂ ਕਪੂਰਥਲਾ ਡਿਸਟ੍ਰਿਕਟ ਵਿੱਚ, ਪੰਜਾਬ ਦੇ ਕਪੂਰਥਲਾ ਡਿਸਟ੍ਰਿਕਟ ਵਿੱਚ, ਤੇ ਇੱਥੇ ਸਾਨੂੰ ਗੱਡੀ ਪੈ ਜਾਂਦੀ ਆ ਪੰਦਰਾਂ ਲੱਖ ਤੇ ਅਠਾਈ ਹਜ਼ਾਰ ਰੁਪਏ ਦੀ ਐਕਸ ਸ਼ੋਰੂਮ, ਜੋ ਕਿ ਮੋਟਾ ਮੋਟਾ ਔਨ ਰੋਡ ਪੈ ਜਾਂਦੀ ਸਾਨੂੰ ਸਤਾਰਾਂ ਲੱਖ ਤੇ ਇਕਤਾਲੀ ਹਜ਼ਾਰ ਰੁਪਏ ਦੀ। ਦੇਖਣ ਨੂੰ ਦੋਸਤੋ ਕੁਆਲਿਟੀ ਸਡਾਨ ਟਾਈਪ ਆ ਗੱਡੀ ਆ। ਫੀਚਰ ਵਗੈਰਾ ਤੁਸੀਂ ਤੁਹਾਨੂੰ ਮੈਂ ਗਿਣਾ ਛੱਡੇ ਕਿੱਡੇ ਪੂਰੀ ਫੀਚਰ ਇਸ ਗੱਡੀ ਸਾਨੂੰ ਮਿਲਦੀ ਆ। ਤੇ ਮਤਲਬ ਜਿਹੜੇ ਸਾਨੂੰ ਨੋਰਮਲੀ ਯੂਜ਼ ਕਰਨ ਵਾਸਤੇ ਫੀਚਰ ਆ, ਸਾਰੇ ਇਹਦੇ ਵਿੱਚ ਸਾਨੂੰ ਮਿਲਦੇ ਆ। ਬਾਕੀ ਦੋਸਤੋ ਸਾਨੂੰ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਗੱਡੀ ਤੁਹਾਨੂੰ ਕਿੱਦਾਂ ਲੱਗੀ? ਜੇ ਵਧੀਆ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ।